ਸਤਿ ਸ੍ਰੀ ਅਕਾਲ ਜੀ, ਪੁਆਧੀ ਖਬਰਾਂ ਮਾ ਸਾਰਿਆਂ ਕਾ ਲਾਡਾ ਪੁਆਧੀ ਕਰ ਰਿਹਾ ਸਵਾਗਤ। Ladda Vlog ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਫਟਾਫਟ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪਹਿਲੀ ਬੜੀ ਖਬਰ ਕਹ ਰਹੇ ਕਾਂਗਰਸ ਨੂੰ ਬੜਾ ਝਟਕਾ ਵੱਜਿਆ। ਚੰਡੀਗੜ੍ਹ ਕਾਂਗਰਸ ਕਾ ਯੋ ਜਿਹੜਾ ਜ਼ਿਲ੍ਹਾ ਪ੍ਰਧਾਨ, ਇਸਨੇ ਭਾਜਪਾ ਕਾ ਪੱਲਾ ਫੜ ਲਿਆ। ਵੈਸੇ ਵੀ ਯੋ ਕੋਈ ਨਵੀਂ ਗੱਲ ਤਾਂ ਹੈ ਨਹੀਂ, ਭਾਜਪਾ ਵਾਲਿਆਂ ਨੇ ਯੋ ਜਿਹੜੀ ਮਤਲਬ ਕਹਿ ਲਓ ਵੈਕੈਂਸੀਆਂ ਖੋਲੀਆਂ ਵੀ, ਇਸ ਕਰਕੇ ਹਰੇਕ ਬੰਦਾ ਉੱਥਾ ਜਾ ਰਿਹਾ। ਪਰ ਮੈਂ ਤੁਹਾਨੂੰ ਦੱਸ ਦਿਆਂ ਵੀ ਲੋਕ ਸਭਾ ਚੋਣਾਂ ਮਾ ਚੰਡੀਗੜ੍ਹ ਦੇ ਯੋ ਕਾਂਗਰਸ ਕਾ ਜ਼ਿਲ੍ਹਾ ਪ੍ਰਧਾਨ ਬੰਟੀ ਨਰੰਗ, ਯੋ ਬੰਟੀ ਨਾ ਰੰਗ, ਮਤਲਬ ਇਸਕੇ ਵਿੱਚ ਕੋਈ ਰੰਗ ਹੈ ਨਹੀਂ, ਯੋ ਭਾਜਪਾ ਮਾ ਤਾਂ ਹੀ ਸ਼ਾਮਿਲ ਹੋਇਆ। ਯੋ ਬੇਸ਼ੱਕ ਯੋ ਕਹਿ ਲਓ ਵੀ ਕਾਂਗਰਸ ਕੇ ਝੰਡੇ ਮਾ ਤਿੰਨ ਰੰਗ ਹੈ, ਪਰ ਬੰਟੀ ਨਾ ਰੰਗ ਰਿਹਾ, ਇਸ ਨੂੰ ਰੰਗ ਚੜ੍ਹਿਆ ਹੀ ਨਹੀਂ ਕਿਸੇ ਚੀਜ਼ ਦਾ, ਇਸ ਕਰਕੇ ਯੋ ਮੈਨੂੰ ਲੱਗ ਰਿਹਾ ਉਧਰਲੇ ਪਾਸੇ ਚਲਿਆ ਗਿਆ। ਔਰ ਕਾਂਗਰਸ ਲੋਕ ਸਭਾ ਕੇ ਉਮੀਦਵਾਰ ਤੈਅ ਕਰ ਸਕਾ, ਇਸਕੇ ਉੱਪਰ ਗੱਲਬਾਤ ਚੱਲ ਰਹੀ। ਔਰ ਵੀਰ ਉਮੀਦਵਾਰਾਂ ਕੀ ਲਿਸਟ ਕਹ ਰਹੇ 29 ਅਪ੍ਰੈਲ ਵਾਲੇ ਦਿਨ ਯੋ ਛੱਡेंगे। और ये ਚੋਣਾਂ ਕੇ ਮੱਦੇਨਜ਼ਰ ਕਾਂਗਰਸ ਕੇ ਸੀਨੀਅਰ ਲੀਡਰ ਯੋ ਸਾਰੇ ਇਕੱਠੇ ਹੋ ਕੇ ਯੋ ਸੋਨੀਆ ਗਾਂਧੀ ਪਾ ਗਏ ਤੇ ਵੀਰ ਉੱਥਾ। ਔਰ ਮੱਲਿਕਾਰਜੁਨ ਯੋ ਜਿਹੜਾ ਖੜਗੇ, ਪੰਜਾਬ ਕਾਂਗਰਸ ਕਾ ਪ੍ਰਧਾਨ, ਅਮਰਿੰਦਰ, ਰਾਜਾ ਵੜਿੰਗ, ਯੋ ਸਾਰੇ ਵਿਰੋਧੀ ਧਿਰ ਕਾ ਨੇਤਾ ਪ੍ਰਤਾਪ ਬਾਜਵਾ, ਯੋ ਸਾਰੇ ਇਕੱਠੇ ਹੋਕੇ ਬੈਠੇ, ਫਿਰ ਕਹ ਰਹੇ ਬਣਾਓ, ਫਿਰ ਪਤਾ ਨਹੀਂ ਪਰਚੀਆਂ ਪੁਰਚੀਆਂ ਪਾ ਕੇ ਕੱਢੇ ਨਾ, ਕਿਸ ਤਰ੍ਹਾਂ ਕੱਢੇ, ਯੋ ਨਹੀਂ ਦੱਸਿਆ ਇਹਨਾਂ ਨੇ। ਔਰ ਸੂਤਰ ਯੋ ਜਿਹੜੇ ਹੈ, ਮਤਲਬ ਯੋ ਜਿਨ੍ਹਾਂ ਨੂੰ ਸ਼ਿਕਾਇਤੀ ਕਹਾ, ਸ਼ਿਕਾਇਤੀ ਟੱਟੂ ਹੋਵਾਂ ਸੂਤਰ, ਮਤਲਬ ਸ਼ਿਕਾਇਤਾਂ ਲਾਣੇ ਵਾਲੇ ਜਿਹੜੇ ਇੱਧਰ ਤੇ ਉੱਧਰ, ਯੋ ਕਹਿ ਰਹੇ ਵੀ ਜਿਹੜੀ ਬਾਕੀ ਸੀਟਾਂ ਵਾ ਸਹਿਮਤੀ ਬਣੀ ਨਹੀਂ, ਜਾਣਕਾਰੀ ਮਿਲੀ। ਕਹਿ ਰਹੇ ਵੀ ਕਈ ਦੇਰ ਮੀਟਿੰਗ ਕਰਦੇ ਰਹੇ, ਚਾਹ ਪਕੌੜੇ, ਚਾਹ ਚੂ ਪੀਂਦੇ ਰਹੇ, ਗੱਲਾਂ ਕਰਦੇ ਰਹੇ, ਪਰ ਡੂੰਘਾਈ ਗੈਲ ਸੋਚਣੇ ਕੇ ਬਾਅਦ ਯੋ ਕਹਿ ਰਹੇ ਵੀ ਸਾਬਕਾ ਮੰਤਰੀ ਵਿਜੇ ਇੰਦਰ ਸਿੰਗਲਾ, ਤ੍ਰਿਪਤ ਰਜਿੰਦਰ ਬਾਜਵਾ, ਭਾਰਤ ਭੂਸ਼ਣ ਆਸ਼ੂ, ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਵਿਧਾਇਕ ਰਾਣਾ ਇੰਦਰ ਪ੍ਰਤਾਪ, ਇਹਨਾਂ ਕੇ ਨਾਂ ਨੂੰ ਕਹੇ ਮਨਜ਼ੂਰੀ ਲਾਤੀ, ਮੋਹਰ ਠੋਕ ਤੀ, ਕਹੇ ਇਹਨਾਂ ਨੂੰ ਕਰੋ ਅੱਗਾ। ਔਰ ਉਧਰ ਵਿਰਸਾ ਵਲਟੋਹੇ ਨੂੰ ਅੱਗਾ ਕਰਤਿਆ ਖਡੂਰ ਸਾਹਿਬ ਤੇ ਅਕਾਲੀ ਦਲ ਵਾਲਿਆਂ ਨੇ, ਕਹ ਰਹੇ ਵੀਰ ਤੋ ਖੜ ਉਰਾ ਇਸ ਸੀਟ ਕੇ ਉੱਪਰ, ਉਸ ਨੂੰ ਖੜਾ ਕਰਤਿਆ ਵੀਰ ਉੱਥਾ ਵੋਟਾਂ ਮਾ। ਔਰ ਵਿਰਸਾ ਵਲਟੋਹੇ ਨੂੰ ਟਿਕਟ ਦੇਤੀ ਵੀਰ। ਪਾਰਟੀ ਕੋਰ ਕਮਾਂਡ ਯੋ ਕਮੇਟੀ ਕਾ ਮੈਂਬਰ ਵੀ ਹੈ ਵਿਰਸਾ ਵਲਟੋਹਾ। ਅਕਾਲੀ ਦਲ 13 ਸੀਟਾਂ ਪਾ ਇਹਨਾਂ ਨੇ ਆਪਣੇ ਬੰਦੇ ਉਤਾਰ ਤੇ, ਕਹਾ 13 ਕੇ 13 म्हारियां, ਕਹਾ ਆਪਾਂ ਜਿੱਤ ਲੈਣੀਆਂ ਕਹਾ ਐਤਕੀ। ਯੋ ਬਾਪੂ ਪ੍ਰਕਾਸ਼ ਵਾਲਾ ਕਾ ਛੋਕਰਾ ਕਹਿ ਰਿਹਾ ਵੀਰ ਯੋ ਬਾਤ। ਔਰ ਇਸ ਕਰਕੇ ਵੀਰ ਪੰਜਾਬ ਕੇ ਸਾਰੇ ਹਲਕਿਆਂ ਮਾ ਕਹਾ 13 ਬੰਦੇ ਖੜੇ ਕਰਨੇ ਮਨ ਨੇ। ਇਹ ਤੇ ਪਹਿਲਾਂ ਅਨੰਦਪੁਰ ਸਾਹਿਬ ਤੇ ਯੋ ਪ੍ਰੇਮ ਸਿੰਘ ਚੰਦੂਮਾਜਰਾ, ਸੰਗਰੂਰ ਤੇ ਇਕਬਾਲ ਝੁੰਦਾ ਖੜਾ ਕਰਿਆ, ਫਰੀਦਕੋਟ ਤੇ ਯੋ ਰਾਜਵਿੰਦਰ, ਸ੍ਰੀ ਫਤਿਹਗੜ੍ਹ ਸਾਹਿਬ ਤੇ ਬਿਕਰਮਜੀਤ ਖਾਲਸਾ, ਬਠਿੰਡੇ ਤੇ ਯੋ ਬੀਬੀ ਹਰਸਿਮਰਤ ਕੌਰ ਬਾਦਲ ਖੜੀ ਕਰੀ ਉੱਥਾ, ਲੁਧਿਆਣੇ ਤੇ ਰਣਜੀਤ ਸਿੰਘ ਢਿੱਲੋਂ, ਜਲੰਧਰ ਤੇ ਮਹਿੰਦਰ ਸਿੰਘ ਕੇਪੀ, ਫਿਰੋਜ਼ਪੁਰ ਤੇ ਵੀਰ ਯੋ ਨਰਦੇਵ ਸਿੰਘ ਬੌਬੀ ਮਾਨ, ਹੁਸ਼ਿਆਰਪੁਰ ਤੇ ਸੋਹਲ ਸਿੰਘ ਠੰਡਲ, ਔਰ ਪਟਿਆਲੇ ਦੇ ਵੀਰ ਐਨ ਕੇ ਸ਼ਰਮਾ, ਅੰਮ੍ਰਿਤਸਰ ਤੇ ਅਨਿਲ ਜੋਸ਼ੀ, ਗੁਰਦਾਸਪੁਰ ਤੇ ਦਲਜੀਤ ਚੀਮਾ, ਇਹ ਸਾਰੇ ਖੜੇ ਕਰੇ ਵੀਰ, ਕਹਾ ਖੜੇ ਕਰ ਲਓ, ਹੋ ਜੋ ਖੜੇ ਕਹਾ ਸਾਰੇ ਵੀ, ਸਾਰਾ ਨੰਬਰ ਲੱਗ ਗਿਆ। ਔਰ ਇਸ ਕਰਕੇ ਵੀਰ ਕਹਿ ਲਓ ਵੀ ਕੰਮ ਹੋ ਗਿਆ ਓਕੇ। ਔਰ ਉਧਰ ਮੁੱਖ ਮੰਤਰੀ ਇਹਨੇ ਉਦਯੋਗ ਵਪਾਰ ਵਿਕਾਸ ਨੀਤੀ ਨੂੰ 2022 ਨੂੰ ਪ੍ਰਵਾਨਗੀ ਦੇਤੀ। ਸੂਬੇ ਨੂੰ ਕਹਾ ਤੇਜ਼ ਕਰਨਾ ਬਹੁਤ ਕੰਮ ਕਾਰ, ਫੈਕਟਰੀਆਂ ਫੂਕਟਰੀਆਂ ਲਾ ਦੇਣੀਆਂ ਵੀਰ, ਬਹੁਤ ਖੁੱਚ ਦੇਣਾ ਕੰਮ। ਭਗਵੰਤ ਮਾਨ ਕਹਿ ਰਿਹਾ ਵੀਰ, ਵੈਬਸਾਈਟ ਪਾ ਪਾ ਦਿਆ ਇਸਨੇ। ਉਦਯੋਗ ਭਾਈਚਾਰੇ ਨੂੰ ਕਹਾ ਸੁਝਾਅ ਮੰਗੇਗਾ, ਦੱਸੋ ਥਮ ਕਿਆ ਚਾਹਾਂ, ਕਿਤਨਾ ਚਾਹਾਂ, ਰੁਜ਼ਗਾਰ ਕਹਾ ਦਵੇਂਗੇ ਲੋਕਾਂ ਨੂੰ, ਕਹਾ ਚਿੰਤਾ ਨਾ ਕਰੋ। ਔਰ ਇਸਕੇ ਵਿੱਚ ਮਾ ਹੁਨਰਮੰਦ ਕਾਮੇ ਕਾ ਸਾਨੂੰ ਬਹੁਤ ਲੋੜ। ਇਹ ਵੀ ਤਾਂ ਅੰਗਰੇਜ਼ਾਂ ਅੰਗਰੂਜ਼ਾਂ ਨੂੰ ਬੁਲਾਵੇਂਗੇ ਵੀਰ, ਮੈਨੂੰ ਲੱਗ ਰਿਹਾ ਵੀਰ, ਭਗਵੰਤ ਮਾਨ ਨੇ ਮੋਹਰ ਲਾਤੀ। ਔਰ ਉਧਰ ਮੌਸਮ ਵਗੈਰਾ ਹੋ ਰਹੇ ਖਰਾਬ ਪੰਜਾਬ ਕਾ। ਪੰਜਾਬ, ਹਰਿਆਣਾ, ਹਿਮਾਚਲ ਮਾ ਸ਼ੁੱਕਰਵਾਰ ਨੂੰ ਯੋ ਪੱਛਮੀ ਡਿਸਟਰਬੈਂਸ ਬਹੁਤ ਤੇਜ਼ ਹੋ ਗਿਆ ਗਾ। ਚੰਡੀਗੜ੍ਹ ਮਾ, ਲੁਧਿਆਣੇ ਮਾ, ਜਲੰਧਰ, ਕਪੂਰਥਲਾ, ਪਟਿਆਲੇ ਮਾ ਬਾਰਿਸ਼ ਹੋਈ। ਔਰ ਮੌਸਮ ਵਿਭਾਗ ਕਹਿ ਰਹੇ ਵੀਰ ਕਾ ਸ਼ਨੀਵਾਰ ਵਾਲੇ ਦਿਨ ਨਾ 12 ਡਿਗਰੀ ਤੱਕ ਤਲੇ ਆ ਸਕਾ ਮੌਸਮ ਕਾ ਯੋ ਟੈਂਪਰੇਚਰ। ਸ਼ੁੱਕਰਵਾਰ ਨੂੰ ਆ 11 ਜ਼ਿਲ੍ਹਿਆਂ ਮਾ ਜ਼ਿਆਦਾ ਤੋਂ ਜ਼ਿਆਦਾ 40 ਡਿਗਰੀ ਟੈਂਪਰੇਚਰ ਹੋਵੇ ਵੀਰ। ਔਰ ਇਸੇ ਵਾਲਾ ਪਠਾਨਕੋਟ ਮਾ 26 ਡਿਗਰੀ। ਔਰ ਯੋ ਕੱਲ ਵੀਰ ਛਾਤਰੀ ਛੁਤਰੀ ਲੈ ਕੇ ਜਾਇਆ ਕਰੋ ਵੀਰ ਗੈਲ। ਬਾਰਿਸ਼ ਪਤਾ ਨਹੀਂ ਵੀਰ ਕਦ ਕਿਹੜੇ ਪਾਸੇ ਤੇ ਆ ਜਾਊ, ਇਹ ਕਿਆ ਫਾਇਦਾ ਫਿਰ ਬਾਂਦਰ ਲੜਾ ਕਰਾ ਲੈਂਗੇ ਠੰਡ ਮਾ, ਜ਼ੁਕਾਮ ਜ਼ੁਕੂਮ ਹੋ ਗਿਆ, ਦਵਾਈਆਂ ਦੁਵਾਈਆਂ ਕਿੱਥਾ ਢੋਂਦੇ ਫਿਰੇਂਗੇ ਫਿਰ। ਫਿਰ ਥਮ ਕਹੇਂਗੇ ਯੋ ਭਗਵੰਤ ਮਾਨ ਕੇ ਯੋ ਕਿਹੜਾ ਥਾ ਜਿਸਨੇ ਖੋਲਿਆ ਯੋ ਮੁਹੱਲਾ ਕਲੀਨਿਕ, ਉੱਥਾ ਜਾਣਾ। ਔਰ ਉਧਰ ਵੀਰ ਸਹੁਰਿਆਂ ਕਾ 30 ਲੱਖ ਰੁਪਇਆ ਕੁੜੀ ਨੇ ਲਵਾ ਦਿਆ, ਕੈਨੇਡੇ ਪਹੁੰਚ ਗਈ ਵੀਰ, ਇਹ ਉੱਥਾ ਜਾ ਕੇ ਮੁੱਕਰ ਗਈ ਹੈ, ਤਲਾਕ ਦਊਗਾ ਮੈਨੂੰ, ਮੈਂ ਤਲਾਕ ਲੈਣਾ। ਯੋ ਕੰਮ ਹੋ ਗਿਆ ਵੀਰ, ਪਾਇਲ ਇਲਾਕੇ ਮਾ ਪਾ, ਲੁਧਿਆਣੇ ਕੇ ਜ਼ਿਲ੍ਹੇ ਮਾ ਪਵਾ ਪਾਇਲ। ਉਰੇ ਕਾ ਮਾਮਲਾ ਆਇਆ, ਸਹੁਰੇ ਕਾ 30 ਲੱਖ ਰੁਪਇਆ ਖਰਚਾ ਕਰ ਕਾ ਕੁੜੀ ਉਰਾ ਵਿਦੇਸ਼ ਭੇਜੀ ਗਾ ਇਹਨੇ ਨੂੰਹ ਆਪਣੀ। ਬਾਅਦ ਮੈਂ ਆਪਣੇ ਘਰ ਵਾਲੇ ਨੂੰ ਸੱਦਣ ਦੇ ਨਾ ਕਰ ਗਈ, ਮੈਂ ਨਹੀਂ ਬੁਲਾਉਂਦੀ ਕਹਾ ਇਸ ਨੂੰ। ਸਹੁਰਾ ਪਰਿਵਾਰ ਗੁੱਸਾ, ਮੈਂ ਕਹਿ ਰਿਹਾ ਬੁਲਾ ਮਾਰੇ ਛੋਕਰੇ ਨੂੰ, ਇਹ ਛੋਕਰਾ ਤੇਰੇ ਗੈਲ ਥੋੜੀ ਵਿਆਹ ਤਾ, ਕੈਨੇਡੇ ਗੈਲ ਵਿਆਹਿਆ। ਇਹ ਸ਼ਿਕਾਇਤ ਕਰੀ ਵੀਰ, ਸ਼ਿਕਾਇਤ ਕਰ ਕਾ ਵੀ ਦੋਰਾਹਾ ਪੁਲਿਸ ਉੱਥਾ ਵੀਰ ਜਿਹੜੀ ਨੂੰਹ ਪੜ੍ਹ ਰਹੀ ਵਿਦੇਸ਼ ਮਾ, उसके खिलाफ 420 का पर्चा, 406 IPC की धारा मामला दर्ज करका अगली कार्रवाई ये जांच करनी शुरू करती। इस संबंध में शिकायतकर्ता अमरजीत, यो प्रधान, यो सुखदेव सिंह पिंड यो बरमालीपुर का, जिला पायल, तहसील लुधियाना के विच में वा। इसने पब्लिक शिकायत पोर्टल शिकायत नंबर इसके पर जाका शिकायत दर्ज कराई ਵੀਰ, 318386 यो शिकायत नंबर। और यो मतलब उस छोकरे का नाम तो मनदीप, इसका रिश्ता होया है, ये कुड़ी का नाम मनदीप, छोकरे का नाम मनदीप कौर। यो है मनदीप, इसके यो अमरजीत की कुड़ी यो, मतलब यो कालख, यो पवा पिंड लुधियाने गैल था ਵੀਰ। 11/11/2009 ਨੂੰ ਵਿਆਹ ਹੋਇਆ ਤਾ ਵੀਰ। ਸਹੁਰਾ ਇਸਕਾ ਅਮਰਜੀਤ ਕਹਿ ਰਿਹਾ ਕਾ ਸਾਰਾ ਖਰਚਾ ਮਾਂ ਕਰਾ ਵੀਰ।
ਔਰ 20/4/2010 ਨੂੰ ਕਹਾ ਕੈਨੇਡਾ ਭੇਜੀ ਦੀ, ਕਹਾ ਉੱਥਾ ਬਸ, ਇਬ ਕਹਾ ਉੱਥਾ ਜਾ ਕਹਾ। ਉਸਨੇ ਕਹਾ ਮਨਦੀਪ ਨੇ, ਇਹ ਹੋਗਾ ਇਸਕੇ ਵਿੱਚ ਮਨਪ੍ਰੀਤ ਕੌਰ, 23/11 ਨੂੰ ਉਸਨੇ ਛੋਕਰੇ ਗੈਲ ਵਿਆਹ ਕਰਾਇਆ ਤਾ ਉਸਕੀ ਗੈਲ। 30 ਲੱਖ ਲਾਇਆ ਮਾਨਾ ਕਹਾ ਵੀਰ, 30 ਲੱਖ ਲਾ ਕਾ ਇਸਨੇ ਭੇਜਿਆ ਛੋਕਰੇ ਨੂੰ ਉੱਥਾ। ਇਹ ਮੁੱਕਰ ਗਈ, ਕਹਾ ਮੈਂ ਨਹੀਂ, ਕਹਾ ਮੈਂ ਤਲਾਕ ਲੈਣਾ, ਕਹਾ ਬਸ। ਇਹ ਹੋ ਗਿਆ ਕੰਮ, ਲੱਗ ਗਿਆ ਵੀਜ਼ਾ ਵੀ ਛੋਕਰੇ ਦਾ। ਚਲੋ ਖੈਰ, ਇਸ ਤਰ੍ਹਾਂ ਚੀਜ਼ਾਂ ਤੇ ਬਚੇ ਕਰੋ ਵੀਰ, ਪਤਾ ਨਹੀਂ ਲੱਗਦਾ ਕੌਣ ਕਿੱਧਰ ਨੂੰ ਕਿਹੜਾ ਪਾਸੇ ਨੂੰ ਕੰਮ ਖਿੱਚ ਜੇ। ਚੰਗਾ ਵੀਰ, ਇਹ ਸਾਰੇ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੀਰ।